ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਆਏ ਦਿਨ ਅਸੀਂ ਤੁਹਾਨੂੰ ਭਾਰਤ ਦੇ ਸੰਵਿਧਾਨ ਦੇ ਨਾਲ ਵਿਚਾਰਧਾਰਾ ਤੇ ਭਾਰਤ ਦੇ ਸੰਵਿਧਾਨ ਦੀ ਵਿਚਾਰਧਾਰਾ ਬਾਰੇ ਜੋੜਦੇ ਰਹਿੰਦੇ ਹਾਂ ਤੇ ਉਸ ਬਾਰੇ ਗੱਲ ਕਰਦੇ ਰਹਿੰਦੇ। ਸਾਡੇ ਲਈ ਕੀ। ਸੋ ਜਿੰਨੇ ਵੀ ਸਾਡੇ ਚੈਨਲ ਦੇ ਨਾਲ ਜੁੜਦੇ ਨੇ ਤੇ ਜਾਂ ਚੈਨਲ ਨਾਲ ਜੁੜ ਕੇ ਜਾਣਕਾਰੀਆਂ ਵਿੱਚ ਵਾਧਾ ਕਰਦੇ ਨੇ ਜਾਂ ਜਾਣਕਾਰੀਆਂ ਸਾਂਝੀਆਂ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਅਦਬ, ਸਤਿਕਾਰ ਤੇ ਮਾਣ। ਹੁਣ ਗੱਲਾਂ ਇਹ ਨੇ ਕਿ ਕਈ ਦਿਨਾਂ ਤੋਂ ਆਪਣੇ ਚੈਨਲ ਤੇ ਕੁਝ ਪ੍ਰੋਬਲਮ ਚੱਲ ਰਹੀਆਂ ਨੇ, ਜਿਸ ਕਰਕੇ ਥੋੜ੍ਹਾ ਜਿਹਾ ਜਿਹੜੀ ਆਪਣੀ ਵੀਡੀਓ ਆ ਜ਼ਿਆਦਾ ਅੱਗੇ ਸ਼ੇਅਰ ਨਹੀਂ ਹੋ ਰਹੀ ਤੇ ਜ਼ਿਆਦਾ ਅੱਗੇ ਜਾ ਨਹੀਂ ਰਹੀ। ਪਰ ਜਿੰਨੇ ਵੀ ਆਪਣੇ ਲਾਈਵ ਤੇ ਆਉਂਦੇ ਨੇ ਜਾਂ ਲਾਈਵ ਸੁਣਦੇ ਨੇ, ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣੀ ਵੀਡੀਓ ਸਾਰੇ ਲੋਕਾਂ ਤੱਕ ਪਹੁੰਚ ਸਕੇ ਤੇ ਕੋਈ ਇਸ ਵੀਡੀਓ ਤੋਂ ਵਾਂਝਾ ਨਾ ਰਹੇ ਤੇ ਵੀਡੀਓ ਤੋਂ ਸੁਣਨੋਂ ਨਾ ਰਹਿ ਜਾਵੇ, ਤੇ ਚੀਜ਼ਾਂ ਬਾਰੇ ਧਿਆਨ ਰੱਖਿਆ ਕਰੋ। ਤੇ ਹੁਣ ਲਗਭਗ ਸਾਡੀਆਂ ਧਾਰਾਵਾਂ ਨੇ ਜੋ 395 ਧਾਰਾਵਾਂ ਸੀ, ਆਰਟੀਕਲ ਸੀ, ਉਹ ਮੁਕੰਮਲ ਹੋ ਗਏ ਨੇ। ਤੇ ਹੁਣ ਅਸੀਂ ਅੱਜ ਜਿਹੜੀ ਆਪਾਂ ਪੜ੍ਹਾਂਗੇ ਕਿ ਜੋ ਅਸੈਂਬਲੀ ਦੇ ਵਿੱਚ ਬਿਆਨ ਹੋਏ, ਅਸੈਂਬਲੀ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੋ ਆਪਣਾ ਬਿਆਨ ਦਿੱਤਾ ਜਾਂ ਆਪਣਾ ਪ੍ਰਚਾਰ ਕੀਤਾ ਜਾਂ ਕੁਝ ਗੱਲਾਂ ਕਹੀਆਂ, ਉਹ ਕੀ ਕਹੀਆਂ ਸੀ ਤੇ ਉਹਨਾਂ ਗੱਲਾਂ ਦਾ ਜ਼ਿਕਰ ਕੀ ਸੀ ਤੇ ਉਹ ਗੱਲਾਂ ਕਹਿਣ ਦਾ ਮਤਲਬ ਕੀ ਸੀ ਤੇ ਲੋਕਾਂ ਨੇ ਉਸ ਬਾਰੇ ਕੀ ਗੱਲਾਂ ਕਹੀਆਂ ਜਾਂ ਕੀ ਸਹਿਮਤੀ ਦਿੱਤੀ, ਉਸ ਬਾਰੇ ਆਪਾਂ ਇਹ ਡਿਸਕਸ ਕਰਾਂਗੇ। ਤੇ ਅੱਜ ਦੇ ਬੜੇ ਵੀਡੀਓ ਵਿੱਚ ਪੜ੍ਹਾਂਗੇ ਵੀ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨ ਦੇ ਬਾਰੇ ਕੀ ਕਿਹਾ ਅਸੈਂਬਲੀ ਦੇ ਵਿੱਚ, ਅਸੈਂਬਲੀ ਨੂੰ ਸੰਬੋਧਨ ਕਿਵੇਂ ਕੀਤਾ। ਸੋ ਜਿੰਨੇ ਵੀ ਸਾਡੇ ਚੈਨਲ ਨਾਲ ਜੁੜਨਗੇ ਜਾਂ ਆਪਣੇ ਚੈਨਲ ਦੇ ਥਰੂ ਵੀਡੀਓ ਰਾਹੀਂ ਆਪਣਾ ਪੱਖ ਸੁਣਨਗੇ ਜਾਂ ਪੱਖ ਪੇਸ਼ ਕਰਨਗੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜੋ ਵੀਡੀਓ ਸੁਣਨੋਂ ਰਹਿ ਗਏ, ਉਹਨਾਂ ਨੂੰ ਜਿੰਨੇ ਵੀ ਲਾਈਵ ਤੇ ਆਉਂਦੇ ਨੇ, ਉਹ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਸੀਂ ਇਸ ਸੰਵਿਧਾਨ ਨਾਲ ਜੁੜ ਸਕੋ, ਸੰਵਿਧਾਨਿਕ ਵਿਚਾਰਧਾਰਾ ਨਾਲ ਜੁੜ ਸਕੋ। ਸੋ ਸੰਵਿਧਾਨ ਦੇ ਤਹਿਤ ਵੀਡੀਓ ਪਾਉਣ ਦਾ ਇਹ ਮਤਲਬ ਹੁੰਦਾ ਕਿ ਤੁਸੀਂ ਇਸ ਵੀਡੀਓ ਰਾਹੀਂ ਆਪਣੀ ਜ਼ਿੰਦਗੀ ਵਿੱਚ ਕੁਝ ਤਾਂ ਸੁਧਾਰ ਕਰ ਸਕੋ, ਕੁਝ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਤੱਥ ਨੂੰ ਪੇਸ਼ ਕਰ ਸਕੋ। ਕਿਉਂਕਿ ਦੇਖੋ, ਹਰ ਚੀਜ਼ ਸਾਨੂੰ ਸੌਖੀ ਨਹੀਂ ਮਿਲਦੀ ਤੇ ਹਰ ਇੱਕ ਚੀਜ਼ ਲਈ ਸੰਘਰਸ਼ ਵੀ ਕਰਨਾ ਪੈਂਦਾ, ਸੰਘਰਸ਼ ਵਿੱਢਣਾ ਪੈਂਦਾ ਤੇ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਵੀ ਕਰਨੀ ਪੈਂਦੀ ਆ ਤੇ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਉਣੀ ਵੀ ਪੈਂਦੀ ਆ। ਸੋ ਹੁਣ ਅਸੀਂ ਪੜ੍ਹਾਂਗੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਜੋ ਸੰਵਿਧਾਨ ਹੈ ਤੇ ਭਾਰਤੀ ਸੰਵਿਧਾਨ ਹੈ, ਇਸ ਦੇ ਵਿੱਚ ਕੀ ਲਿਖਿਆ।
ਹੁਣ ਜਿਹੜਾ ਅਸੈਂਬਲੀ 'ਚ ਭਾਸ਼ਣ ਦਿੱਤਾ ਸੀ ਬਾਬਾ ਸਾਹਿਬ ਅੰਬੇਦਕਰ ਨੇ, ਉਹਨੇ ਕਿਹਾ ਵੀ ਜੇ ਮੈਂ ਸਦਨ ਅੱਗੇ ਆਪਣਾ ਭਾਸ਼ਣ ਸ਼ੁਰੂ ਵਿੱਚ ਪ੍ਰਸਤਾਵ ਦੇ ਸਮਰਥਨ ਵਿੱਚ ਕਿਹਾ ਸੀ, ਬਾਬਾ ਸਾਹਿਬ ਨੇ ਕਿਹਾ ਕਿ ਜਿਵੇਂ ਮੈਂ ਸਦਨ ਦੇ ਅੱਗੇ ਆਪਣੇ ਭਾਸ਼ਣ ਵਿੱਚ ਪ੍ਰਸਤਾਵ ਦੇ ਸਮਰਥਨ ਵਿੱਚ ਕਿਹਾ ਸੀ ਕਿ ਸੰਵਿਧਾਨ ਇੱਕ ਬਣਤਰ ਆ, ਇੱਕ ਰਚਨਾ, ਇਹ ਇੱਕ ਪ੍ਰਬੰਧ ਆ ਜਿਹਦਾ ਉਦੇਸ਼ ਰਾਜ ਦੇ ਵੱਖ-ਵੱਖ ਅੰਗਾਂ ਦੇ ਕੰਮਕਾਜ ਨੂੰ ਨਿਯਮਤ ਕਰਨਾ ਹੈ। ਇਹ ਕੋਈ ਐਸਾ ਪ੍ਰਬੰਧ ਨਹੀਂ ਹੈ ਜਿਸ ਦੁਆਰਾ ਇੱਕ ਖਾਸ ਦਲ ਦੇ ਖਾਸ ਮੈਂਬਰਾਂ ਨੂੰ ਅਧਿਕਾਰ ਦਿੱਤੇ ਜਾਣ। ਰਾਜ ਦੀ ਨੀਤੀ ਕੀ ਹੋਵੇ, ਸਮਾਜਿਕ ਤੇ ਆਰਥਿਕ ਪੱਖਾਂ ਤੋਂ ਸਮਾਜ ਨੂੰ ਕਿਵੇਂ ਸੰਗਠਿਤ ਕੀਤਾ ਜਾਂਦਾ ਹੈ, ਇਹ ਫੈਸਲਾ ਲੋਕਾਂ ਨੇ ਆਪਣੇ ਸਮੇਂ ਤੇ ਸਥਿਤੀਆਂ ਅਨੁਸਾਰ ਕਰਨਾ ਹੈ ਕਿ ਸਾਨੂੰ ਕਿੱਥੇ ਕਿਸ ਕਾਨੂੰਨ ਦੀ ਲੋੜ ਆ, ਕਿੱਥੇ ਵਿਚਾਰਧਾਰਾ ਦੀ ਲੋੜ ਆ। ਇਹ ਸੰਵਿਧਾਨ ਵਿੱਚ ਨਹੀਂ ਲਿਖਿਆ ਜਾ ਸਕਦਾ, ਇਹ ਸੰਵਿਧਾਨ ਦੇ ਵਿੱਚ ਲਿਖਿਆ ਨਹੀਂ ਜਾ ਸਕਦਾ ਕਿ ਲੋਕਾਂ ਨੂੰ ਕਿਸ ਚੀਜ਼ ਦੀ ਕਿੱਥੇ ਜ਼ਰੂਰਤ ਆ, ਕਿਉਂਕਿ ਪਰਿਸਥਿਤੀਆਂ ਦੇ ਹਿਸਾਬ ਨਾਲ ਬੰਦੇ ਦੀਆਂ ਜ਼ਰੂਰਤਾਂ ਬਦਲਦੀ ਰਹਿੰਦੀਆਂ ਨੇ, ਬੰਦੇ ਦੀਆਂ ਵਿਚਾਰਾਂ ਬਦਲਦੀਆਂ ਰਹਿੰਦੀਆਂ ਨੇ। ਇਸ ਗੱਲ ਦਾ ਬਾਬਾ ਸਾਹਿਬ ਨੇ ਕਿਹਾ ਕਿ ਮੈਂ ਇਸ ਸੰਵਿਧਾਨ ਦੇ ਵਿੱਚ ਇਹ ਨਹੀਂ ਲਿਖ ਸਕਦਾ ਕਿ ਲੋਕਾਂ ਦੀਆਂ ਸਮੇਂ ਦੇ ਨਾਲ ਬਦਲਣ ਵਾਲੀਆਂ ਗੱਲਾਂ ਕੀ ਨੇ, ਵਿਚਾਰਾਂ ਕੀ ਨੇ, ਕਿਉਂਕਿ ਇਸ ਦਾ ਭਾਵ ਲੋਕਤੰਤਰ ਨੂੰ ਖਤਮ ਕਰਨਾ ਹੈ। ਅਗਰ ਇਹ ਫੈਸਲਾ ਲੋਕਾਂ ਨੇ ਆਪ ਸਮੇਂ ਸਥਿਤੀਆਂ ਅਨੁਸਾਰ ਕਰਨਾ ਹੈ ਤੇ ਸੰਵਿਧਾਨ ਵਿੱਚ ਨਹੀਂ ਲਿਖਿਆ ਜਾ ਸਕਦਾ, ਕਿਉਂਕਿ ਇਸ ਦਾ ਭਾਵ ਲੋਕਤੰਤਰ ਨੂੰ ਖਤਮ ਕਰਨਾ। ਹੁਣ ਜੇ ਇਹ ਸੰਵਿਧਾਨ ਲੋਕਾਂ ਦੀ ਵਿਚਾਰਧਾਰਾ ਨਾਲ ਲਿਖਿਆ ਜਾਂਦਾ ਜਾਂ ਲੋਕਾਂ ਦੇ ਮਸਲਿਆਂ ਨਾਲ ਲਿਖਿਆ ਜਾਂਦਾ ਜਾਂ ਲੋਕਾਂ ਦੀਆਂ ਵਿਚਾਰਧਾਰਾ ਨਾਲ ਇਸ ਨੂੰ ਸਮੇਂ-ਸਮੇਂ ਬਦਲਿਆ ਜਾਂਦਾ, ਤਾਂ ਲੋਕਤੰਤਰ ਖਤਮ ਹੋ ਜਾਂਦਾ ਤੇ ਹੋ ਸਕਦਾ ਸੰਵਿਧਾਨ ਦੇ ਵਿੱਚ ਜੋ ਲਿਖਿਆ ਉਹ ਸਾਨੂੰ ਵੇਖਣ ਨੂੰ ਨਾ ਮਿਲਦਾ ਤੇ ਸਾਨੂੰ ਇਹ ਚੀਜ਼ਾਂ ਬਹੁਤ ਸਾਹਮਣੇ ਆਉਂਦੀਆਂ। ਹੁਣ ਸੰਵਿਧਾਨ ਇੱਕ ਮੌਲਿਕ ਦਸਤਾਵੇਜ਼ ਆ। ਸੰਵਿਧਾਨ ਇੱਕ ਮੌਲਿਕ ਦਸਤਾਵੇਜ਼ ਹੈ ਜੋ ਰਾਜ ਦੇ ਤਿੰਨਾਂ ਅੰਗਾਂ, ਕਾਰਜਪਾਲਿਕਾ, ਨਿਆਂਪਾਲਿਕਾ ਤੇ ਵਿਧਾਨ ਮੰਡਲ ਵਿੱਚ ਸਥਿਤੀਆਂ ਦੀ ਸ਼ਕਤੀਆਂ ਨੂੰ ਪਰਿਭਾਸ਼ਿਤ ਕਰਦਾ। ਹੁਣ ਜਿਹੜਾ ਸੰਵਿਧਾਨ ਹੈ, ਇੱਕ ਮੌਲਿਕ ਦਸਤਾਵੇਜ਼ ਹੈ, ਇਹਦੇ ਵਿੱਚ ਕਾਰਜਪਾਲਿਕਾ, ਨਿਆਂਪਾਲਿਕਾ, ਵਿਧਾਨ ਮੰਡਲ, ਤਿੰਨ ਅੰਗ ਨੇ ਜੋ ਵੱਖ-ਵੱਖ ਦਾਇਰਿਆਂ ਵਿੱਚ ਸ਼ਕਤੀਆਂ ਪ੍ਰਕਾਸ਼ਿਤ ਕਰਦੇ ਨੇ, ਪਰਿਭਾਸ਼ਿਤ ਕਰਦੇ ਨੇ। ਇਸ ਵਿੱਚ ਨਾਗਰਿਕ ਬਨਾਮ ਕਾਰਜਪਾਲਿਕਾ ਅਤੇ ਵਿਧਾਨ ਮੰਡਲ ਦੀਆਂ ਸ਼ਕਤੀਆਂ ਵੀ ਪਰਿਭਾਸ਼ਿਤ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਵਿੱਚ ਸ਼ਕਤੀ ਦਿੱਤੀਆਂ ਜਾਂਦੀਆਂ। ਜਿਵੇਂ ਕਿ ਸਾਡੇ ਮੂਲ ਅਧਿਕਾਰਾਂ ਬਾਰੇ ਅਧਿਆਇ ਵਿੱਚ ਲਿਖਿਆ ਗਿਆ ਹੈ ਕਿ ਅਸਲ ਵਿੱਚ ਸੰਵਿਧਾਨ ਦਾ ਉਦੇਸ਼ ਕੇਵਲ ਰਾਜ ਦੇ ਅੰਗਾਂ ਦਾ ਨਿਰਮਾਣ ਕਰਨਾ ਹੀ ਨਹੀਂ, ਬਲਕਿ ਰਾਜ ਦੀ ਅਧਿਕਾਰ ਸ਼ਕਤੀ ਨੂੰ ਸੀਮਿਤ ਕਰਨਾ ਵੀ ਹੈ।
ਕਿਉਂਕਿ ਜੇ ਵੱਖ-ਵੱਖ ਅੰਗਾਂ ਦੇ ਸੱਤਾ ਅਧਿਕਾਰ ਸੀਮਤ ਨਾ ਕੀਤੇ ਜਾਂਦੇ ਤਾਂ ਅੱਤਿਆਚਾਰ ਅਤੇ ਦਮਨ ਦਾ ਕੋਈ ਹਿਸਾਬ ਨਹੀਂ ਰਹੇਗਾ ਤੇ ਵਿਧਾਨ ਮੰਡਲ ਜਿਹੜਾ ਮਰਜ਼ੀ ਕਾਨੂੰਨ ਬਣਾਵੇ, ਕਾਰਜਪਾਲਿਕਾ ਕੋਈ ਵੀ ਫੈਸਲਾ ਲਵੇ, ਉੱਚਤਮ ਨਿਆਂਪਾਲਿਕਾ ਕਾਨੂੰਨ ਦੀ ਜੋ ਮਰਜ਼ੀ ਵਿਆਖਿਆ ਕਰੇ, ਸਭ ਦੀ ਲਗਾਮ ਖੁੱਲ੍ਹੀ ਹੋਵੇਗੀ। ਹੁਣ ਸੰਵਿਧਾਨ ਬਣਾਉਣ ਦੇ ਸਾਡੇ ਉਦੇਸ਼ ਕੀ ਸੀ? ਸੰਵਿਧਾਨ ਬਣਾਉਣ ਦੀ ਲੋੜ ਕਿਉਂ ਪਈ? ਸੰਵਿਧਾਨ ਬਣਾਉਣ ਦੇ ਉਦੇਸ਼ ਕੀ ਸੀ? ਇਹਦੇ ਬਾਰੇ ਸਾਨੂੰ ਕੀ ਕਿਹਾ ਗਿਆ ਕਿ ਮੈਂ ਸਭਾ ਦੇ ਕੁਝ ਮਿੰਟਾਂ ਵਿੱਚ ਇਹ ਸਪਸ਼ਟ ਕਰਨ ਲਈ ਸਮਾਂ, ਸਭਾ ਦੇ ਕੁਝ, ਕਹਿੰਦੇ ਬਾਬਾ ਸਾਹਿਬ ਨੇ ਕਿਹਾ ਵੀ ਮੈਂ ਸਭਾ ਦੇ ਕੁਝ ਮਿੰਟ ਲੈਣਾ ਚਾਹੁੰਦਾ ਕਿ ਮੈਂ ਇਹ ਗੱਲ ਸਪਸ਼ਟ ਕਰ ਸਕਾਂ ਕਿ ਇਸ ਬਾਰੇ ਸੰਵਿਧਾਨ ਦੀ ਮੌਲਿਕ ਮਾਨਤਾ ਹੈ। ਜਿਵੇਂ ਮੈਂ ਦੱਸਿਆ ਕਿ ਬਣਤਰ ਤੌਰ ਤੇ ਸਾਡਾ ਸੰਵਿਧਾਨ ਸੰਸਦੀ ਲੋਕਤੰਤਰ ਦੀ ਸਥਾਪਨਾ ਕਰਦਾ ਹੈ। ਸ਼ਾਸਨ ਪ੍ਰਣਾਲੀ ਦੀ ਦ੍ਰਿਸ਼ਟੀ ਤੋਂ ਸੰਸਦੀ ਲੋਕਤੰਤਰ ਦਾ ਅਰਥ ਹੈ ਇੱਕ ਵਿਅਕਤੀ ਇੱਕ ਵੋਟ। ਸਾਡਾ ਇਹ ਭਾਵ ਹੈ ਕਿ ਹਰ ਸਰਕਾਰ ਆਪਣੀ ਰੋਜ਼ ਦੀ ਕਾਰਗੁਜ਼ਾਰੀ ਅਤੇ ਇੱਕ ਖਾਸ ਮਿਆਦ ਦੇ ਅੰਤ ਤੇ ਜਦੋਂ ਵੋਟਰਾਂ ਨੂੰ ਸਰਕਾਰ ਦੇ ਕੰਮ ਦਾ ਲੇਖਾ ਜੋਖਾ ਕਰਨ ਦਾ ਅਵਸਰ ਦਿੱਤਾ ਜਾਵੇ ਤਾਂ ਬਾਰੇ ਅਵਸਰ ਦਿੱਤਾ ਜਾਵੇ ਜਾਂ ਆਲੋਚਨਾ ਦੇ ਸ਼ਿਕੰਜੇ ਵਿੱਚ ਰਹੇਗੀ। ਤਾਂ ਇਸ ਸੰਵਿਧਾਨ ਵਿੱਚ ਰਾਜਨੀਤਿਕ ਲੋਕਤੰਤਰ ਇਸ ਕਾਰਨ ਵੀ ਸਥਾਪਿਤ ਕੀਤਾ ਗਿਆ ਕਿ ਅਸੀਂ ਕਿਸੇ ਤਰ੍ਹਾਂ ਦੇ ਲੋਕਾਂ ਦੇ ਕਿਸੇ ਵਿਸ਼ੇਸ਼ ਸਮੂਹ ਦੀ ਸਦੀਵੀ ਤਾਨਾਸ਼ਾਹੀ ਸਥਾਪਿਤ ਕਰਨਾ ਨਹੀਂ ਚਾਹੁੰਦੇ, ਕਿਉਂਕਿ ਇੱਕ ਵੋਟ ਇੱਕ ਅਧਿਕਾਰ ਦਾ ਮਤਲਬ ਹੈ ਕਿ ਸਾਡੇ ਉੱਪਰ ਇੱਕੋ ਹੀ ਲੋਕ ਨਾ ਕਾਬਜ਼ ਰਹਿਣ, ਅਸੀਂ ਵੋਟ ਦੇ ਅਧਿਕਾਰ ਰਾਹੀਂ ਆਪਣੇ ਮਨਪਸੰਦ ਦੀਆਂ ਸਰਕਾਰਾਂ ਚੁਣ ਸਕੀਏ, ਮਨਪਸੰਦ ਦੇ ਲੋਕ ਚੁਣ ਸਕੀਏ ਤੇ ਮਨਪਸੰਦ ਦੇ ਕੈਂਡੀਡੇਟ ਚੁਣ ਸਕੀਏ। ਹੁਣ ਅਸੀਂ ਰਾਜਨੀਤਿਕ ਲੋਕਤੰਤਰ ਦੀ ਸਥਾਪਨਾ ਕਰ ਦਿੱਤੀ ਹੈ। ਸਾਡੀ ਇਹ ਇੱਛਾ ਹੈ ਕਿ ਅਸੀਂ ਆਪਣਾ ਆਦਰਸ਼ ਆਰਥਿਕ ਲੋਕਤੰਤਰ ਵੀ ਸਥਾਪਿਤ ਕਰੀਏ। ਅਸੀਂ ਕੇਵਲ ਇੰਨੀ ਕੁਸ਼ਾਸਨ ਪ੍ਰਣਾਲੀ ਨਹੀਂ ਚਾਹੁੰਦੇ ਕਿ ਲੋਕੀ ਆਉਣ ਅਤੇ ਸੱਤਾ ਤੇ ਕਾਬਜ਼ ਹੋਣ। ਸੰਵਿਧਾਨ ਸਰਕਾਰ ਬਣਾਉਣ ਵਾਲਿਆਂ ਸਾਹਮਣੇ ਇੱਕ ਆਦਰਸ਼ ਰੱਖਣਾ ਚਾਹੁੰਦਾ ਹੈ ਕਿ ਉਹ ਆਦਰਸ਼ ਹੈ ਆਰਥਿਕ ਲੋਕਤੰਤਰ ਦਾ। ਇਸ ਦਾ ਅਰਥ ਮੈਂ ਕਰਦਾ ਹਾਂ ਕਿ ਇੱਕ ਵਿਅਕਤੀ ਇੱਕ ਵੋਟ। ਸਵਾਲ ਕਿ ਇਸ ਬਾਰੇ ਸਾਡਾ ਕੋਈ ਨਿਸ਼ਚਿਤ ਵਿਚਾਰ ਹੈ ਕਿ ਆਰਥਿਕ ਲੋਕਤੰਤਰ ਕਿਵੇਂ ਲਿਆਈਏ? ਕਈ ਤਰੀਕੇ ਹਨ ਜਿਹਦੇ ਲੋਕ ਵਿਸ਼ਵਾਸ ਕਰਦੇ ਹਨ ਕਿ ਆਰਥਿਕ ਲੋਕਤੰਤਰ ਦੀ ਸਥਾਪਨਾ ਕਿਵੇਂ ਕੀਤੀ ਜਾ ਸਕਦੀ ਹੈ। ਕਈਆਂ ਦਾ ਮਤ ਹੈ ਕਿ ਸਮਾਜਵਾਦੀ ਰਾਜ ਆਰਥਿਕ ਲੋਕਤੰਤਰ ਦਾ ਉੱਤਮ ਰੂਪ ਹੈ ਅਤੇ ਕਈ ਕਮਿਊਨਿਸਟ ਵਿਚਾਰ ਦੀ ਪੈਰਵੀ ਵੀ ਕਰਦੇ ਹਨ। ਇਹ ਸੋਚਦੇ ਹਾਂ ਕਿ ਆਰਥਿਕ ਪ੍ਰਜਾਤੰਤਰ ਦੀ ਸਥਾਪਨਾ ਦੇ ਕਈ ਤਰੀਕੇ ਅਸੀਂ ਜਾਣਬੁੱਝ ਕੇ ਨਿਰਦੇਸ਼ ਸਿਧਾਂਤਾਂ ਵਿੱਚ ਅਜਿਹੀ ਭਾਸ਼ਾ ਦੀ ਵਰਤੋਂ ਕੀਤੀ ਹੈ ਜਾਂ ਸਖਤ ਨਹੀਂ ਹਨ। ਤਾਂ ਵੱਖ-ਵੱਖ ਸੋਚਾਂ ਵਾਲੇ ਲੋਕਾਂ ਲਈ ਅਸੀਂ ਕਾਫੀ ਗੁੰਜਾਇਸ਼ ਰੱਖੀ ਹੈ।
ਤਾਂ ਆਰਥਿਕ ਪ੍ਰਜਾਤੰਤਰ ਦੀ ਪ੍ਰਾਪਤੀ ਲਈ ਉਹ ਆਪਣੇ ਆਪਣੇ ਤਰੀਕੇ ਨਾਲ ਵੋਟਰਾਂ ਨੂੰ ਸਮਝਾ ਸਕਣ ਕਿ ਆਰਥਿਕ ਲੋਕਤੰਤਰ ਤੱਕ ਪੁੱਜਣ ਲਈ ਇਹ ਸਭ ਤੋਂ ਚੰਗਾ ਰਾਹ ਹੈ। ਜਿਵੇਂ ਕਿ ਉਹ ਕੰਮ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਪੂਰੀ ਖੁੱਲ੍ਹ ਦਿੱਤੀ ਗਈ ਸੰਵਿਧਾਨ ਦੇ ਵਿੱਚ। ਹੁਣ ਸ਼੍ਰੀਮਾਨ ਜੀ, ਬਾਬਾ ਸਾਹਿਬ ਨੇ ਉੱਥੇ ਅਸੈਂਬਲੀ 'ਚ ਇਹ ਵੀ ਕਿਹਾ ਕਿ ਸ਼੍ਰੀਮਾਨ ਜੀ, ਇਹੀ ਕਾਰਨ ਹੈ ਕਿ ਭਾਗ 4 ਦੇ ਆਰਟੀਕਲਾਂ ਦੀ ਭਾਸ਼ਾ ਡਰਾਫਟਿੰਗ ਕਮੇਟੀ ਨੇ ਇਸ ਪ੍ਰਕਾਰ ਰੱਖੀ ਹੈ, ਜਿਵੇਂ ਠੀਕ ਸਮਝਿਆ ਗਿਆ ਹੈ ਕਿ ਐਸੀ ਕਿਸੇ ਵਸਤੂ ਨੂੰ ਨਿਸ਼ਚਿਤ ਸਖਤ ਸ਼ਕਲ ਦੇਣ ਦਾ ਕੋਈ ਫਾਇਦਾ ਨਹੀਂ ਜੋ ਸਮੇਂ ਸਥਿਤੀਆਂ ਅਨੁਸਾਰ ਮੌਲਿਕ ਤੌਰ ਤੇ ਤਬਦੀਲੀ ਅਧੀਨ ਹੋਵੇ। ਇਸ ਲਈ ਇਹ ਕਹਿਣ ਦਾ ਕੋਈ ਲਾਭ ਨਹੀਂ ਹੈ ਕਿ ਨਿਰਦੇਸ਼ਕ ਸਿਧਾਂਤਾਂ ਦਾ ਕੋਈ ਮੁੱਲ ਨਹੀਂ। ਮੇਰੀ ਜਾਂਚੇ ਨਿਰਦੇਸ਼ਕ ਸਿਧਾਂਤਾਂ ਦਾ ਬਹੁਤ ਮਹੱਤਵ ਹੈ, ਕਿਉਂਕਿ ਇਹ ਸਾਡੇ ਆਰਥਿਕ ਲੋਕਤੰਤਰ ਦੇ ਆਦਰਸ਼ ਦੀ ਰੂਪ ਰੇਖਾ ਬਿਆਨ ਕਰਦੇ ਹਨ। ਸੰਵਿਧਾਨ ਵਿੱਚ ਅਸੀਂ ਜਾਣਬੁੱਝ ਕੇ ਨਿਰਦੇਸ਼ਕ ਸਿਧਾਂਤਾਂ ਨੂੰ ਦਰਜ ਕੀਤਾ ਹੈ, ਕਿਉਂਕਿ ਅਸੀਂ ਨਹੀਂ ਸੀ ਚਾਹੁੰਦੇ ਕਿ ਸੰਵਿਧਾਨ ਕੇਵਲ ਸੰਸਦੀ ਸਰਕਾਰ ਦਾ ਹੀ ਸਰੂਪ ਹੋਵੇ, ਆਰਥਿਕ ਆਦਰਸ਼ ਲਈ ਕੋਈ ਦਸ਼ਾ ਦਿਸ਼ਾ ਵੀ ਨਾ ਹੋਵੇ, ਸਮਾਜਿਕ ਵਿਵਸਥਾ ਦੀ ਕੋਈ ਸੇਧ ਨਾ ਹੋਵੇ। ਜਿਹੜੇ ਮਿੱਤਰ ਇਸ ਸਵਾਲ ਤੇ ਉਤੇਜਿਤ ਹੋ ਗਏ ਹਨ ਕਿ ਧਿਆਨ ਵਿੱਚ ਰੱਖਣ ਜੋ ਮੈਂ ਹੁਣੇ ਹੀ ਕਿਹਾ ਕਿ ਸੰਵਿਧਾਨ ਨਿਰਮਾਣ ਸਾਡੇ ਦੋ ਉਦੇਸ਼ ਹਨ: ਰਾਜਨੀਤਿਕ ਲੋਕਤੰਤਰ ਦਾ ਸਰੂਪ ਨਿਰਧਾਰਤ ਕਰਨਾ ਅਤੇ ਦੂਜਾ ਇਹ ਨਿਰਧਾਰਨ ਕਰਨਾ ਕਿ ਸਾਡਾ ਆਦਰਸ਼ ਆਰਥਿਕ ਲੋਕਤੰਤਰ ਹੈ, ਕਿ ਇਹ ਸਰਕਾਰ ਕੋਈ ਵੀ ਆਵੇ, ਹਰ ਸਰਕਾਰ ਆਰਥਿਕ ਲੋਕਤੰਤਰ ਦੀ ਯਤਨ ਕਰੇਗੀ ਜੋ ਮੈਂਬਰਾਂ ਦੀਆਂ ਗਲਤਫਹਿਮੀਆਂ ਨੂੰ ਦੂਰ ਹੋਣਗੀਆਂ। ਤੇ ਹੁਣ ਬ੍ਰਿਟਿਸ਼ ਪ੍ਰਣਾਲੀ ਉਚਿਤ ਨਹੀਂ। ਬਾਬਾ ਸਾਹਿਬ ਨੇ ਕਿਹਾ ਜੋ ਬ੍ਰਿਟਿਸ਼ ਪ੍ਰਣਾਲੀ ਸੀ, ਜੋ ਸਾਡੇ ਤੋਂ ਪਹਿਲਾਂ ਰਾਜ ਕਾਬਜ਼ ਸੀ, ਉਹ ਪ੍ਰਣਾਲੀ ਉਚਿਤ ਕਿਉਂ ਨਹੀਂ? ਭਾਰਤ ਵਿੱਚ ਬਹੁਮਤ ਸੰਪਰਦਾਇਕ ਬਹੁਮਤ ਹੁੰਦਾ ਹੈ। ਸਮਾਜਿਕ ਅਤੇ ਰਾਜਨੀਤਿਕ ਪ੍ਰੋਗਰਾਮ ਕੋਈ ਵੀ ਹੋਵੇ, ਬਹੁਮਤ ਬਹੁ ਗਿਣਤੀ ਦਾ ਚਰਿੱਤਰ ਸੰਪਰਦਾਇਕ ਹੀ ਰਹੇਗਾ। ਕੋਈ ਵੀ ਇਸ ਸੱਚਾਈ ਨੂੰ ਬਦਲ ਨਹੀਂ ਸਕਦਾ ਜੋ ਇਸ ਦੇ ਮੱਦੇਨਜ਼ਰ ਸਪਸ਼ਟ ਹੈ ਕਿ ਇੱਥੇ ਬ੍ਰਿਟਿਸ਼ ਪ੍ਰਣਾਲੀ ਨੂੰ ਲਾਗੂ ਕੀਤਾ ਗਿਆ ਹੈ ਜਾਂ ਇਸ ਦਾ ਨਤੀਜਾ ਸੰਪਰਦਾਇਕ ਬਹੁਮਤ ਨੂੰ ਪੱਕੇ ਤੌਰ ਤੇ ਕਾਰਜਪਾਲਿਕਾ ਦੀਆਂ ਸ਼ਕਤੀਆਂ ਪ੍ਰਦਾਨ ਕਰਨਾ ਹੋਵੇ। ਹੁਣ ਇਹ ਵੀ ਕਿਹਾ ਕਿ ਸੰਵਿਧਾਨ ਕਾਫੀ ਚੰਗਾ ਹੈ। ਕਿਉਂ ਕਿਹਾ? ਕੋਈ ਵੀ ਸੰਵਿਧਾਨ ਸੰਪੂਰਨ ਨਹੀਂ ਹੁੰਦਾ। ਖਰੜਾ ਕਮੇਟੀ ਆਰਪ ਖਰੜਾ ਸੰਵਿਧਾਨ ਵਿੱਚ ਸੁਧਾਰ ਹਿੱਤ ਕੁਝ ਤਰਮੀਮਾਂ ਦਾ ਸੁਝਾਅ ਦੇ ਰਹੀ ਹੈ, ਪਰੰਤੂ ਸੂਬਾਈ ਅਸੈਂਬਲੀਆਂ ਵਿੱਚ ਬਹਿਸਾਂ ਤੋਂ ਮੈਨੂੰ ਇਹ ਕਹਿਣ ਦਾ ਹੌਸਲਾ ਮਿਲਿਆ ਹੈ ਕਿ ਖਰੜਾ ਕਮੇਟੀ ਨੇ ਜਿਵੇਂ ਸੰਵਿਧਾਨ ਤਿਆਰ ਕੀਤਾ ਹੈ, ਸੰਵਿਧਾਨ ਦੇ ਇਸ ਦੇਸ਼ ਵਿੱਚ ਸ਼ੁਰੂਆਤ ਕਰਨ ਦਾ ਕਾਫੀ ਚੰਗਾ ਸਮਾਂ ਹੈ। ਮੈਂ ਮਹਿਸੂਸ ਕਰਦਾ ਹਾਂ ਕਿ ਇਹ ਕਾਰਗਰ ਹੈ ਤੇ ਲਚਕੀਲਾ ਹੈ ਅਤੇ ਅਮਨ ਤੇ ਜੰਗ ਦੋਹਾਂ ਮੌਕਿਆਂ ਦੇਸ਼ ਨੂੰ ਇਕਮੁੱਠ ਕਰਨ ਲਈ ਕਾਫੀ ਮਜ਼ਬੂਤ ਵੀ ਹੈ। ਅਸਲ ਵਿੱਚ ਜੇ ਮੈਂ ਇਹ ਕਹਾਂ ਕਿ ਜੇ ਸੰਵਿਧਾਨ ਅਧੀਨ ਹਾਲਾਤ ਵਿਗੜਦੇ ਹਨ, ਤਾਂ ਇਹ ਕਾਰਨ ਨਹੀਂ ਹੋਵੇਗਾ ਕਿ ਸਾਡਾ ਸੰਵਿਧਾਨ ਖਰਾਬ ਹੈ। ਕਹਿਣਾ ਇਹ ਹੋਵੇਗਾ ਕਿ ਮਨੁੱਖ ਲਾਗੂ ਕਰਨ ਵਾਲੇ ਹੀ ਨਿਕੰਮੇ ਸੀ। ਦੇਖੋ ਕਿੱਡੀ ਅਸੈਂਬਲੀ ਦੇ ਮੂੰਹ ਤੇ ਉਹਨਾਂ ਨੇ ਚਪੇੜ ਮਾਰੀ ਕਿ ਅਗਰ ਦੇਸ਼ ਦੇ ਹਾਲਾਤ ਵਿਗੜਦੇ ਨੇ ਕਿਸੇ ਕਾਰਨ ਕਰਕੇ।
ਸੰਵਿਧਾਨ ਦੇ ਅਧੀਨ ਹਾਲਾਤ ਵਿਗੜਨ ਤਾਂ ਇਹ ਨਹੀਂ ਕਹਿਣਾ ਕਿ ਸੰਵਿਧਾਨ ਮਾੜਾ, ਸਗੋਂ ਉਹ ਲੋਕ ਮਾੜੇ ਹੋਣਗੇ ਜੋ ਸੰਵਿਧਾਨ ਨੂੰ ਲਾਗੂ ਕਰਨ ਵਾਲਾ ਹੀ ਨਿਕੰਮਾ ਸੀ, ਜੋ ਉਹਨਾਂ ਨੇ ਸੰਵਿਧਾਨ ਨੂੰ ਐਸੀ ਰੂਪ ਰੇਸ਼ਾ ਦਿੱਤੀ ਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਮੈਂ ਕਹਾਂ ਕਿ ਜੇ ਸੰਵਿਧਾਨ ਅਧੀਨ ਹਾਲਾਤ ਵਿਗੜ ਜਾਣ ਤਾਂ ਇਹ ਕਾਰਨ ਨਹੀਂ ਹੋਵੇਗਾ ਕਿ ਸਾਡਾ ਸੰਵਿਧਾਨ ਖਰਾਬ ਹੈ। ਕਹਿਣਾ ਇਹ ਹੋਵੇਗਾ ਕਿ ਮਨੁੱਖ ਲਾਗੂ ਕਰਨ ਵਾਲੇ ਹੀ ਨਿਕੰਮੇ, ਜੋ ਸਹੀ ਤਰੀਕੇ ਨਾਲ ਸੰਵਿਧਾਨ ਨੂੰ ਲਾਗੂ ਨਹੀਂ ਕਰ ਸਕੇ, ਜਿਵੇਂ ਅੱਜ ਹੋ ਰਿਹਾ। ਹੁਣ ਮੈਨੂੰ ਲੱਗਦਾ ਹੈ ਕਿ ਆਧੁਨਿਕ ਸੰਵਿਧਾਨ ਦੇ ਦੋ ਆਧਾਰ ਹੋ ਸਕਦੇ ਨੇ। ਇੱਕ ਆਧਾਰ ਤਾਂ ਸੰਸਦੀ ਸ਼ਾਸਨ ਪ੍ਰਣਾਲੀ ਹੈ ਤੇ ਦੂਜਾ ਆਧਾਰ ਖੁਦ ਮੁਖਤਿਆਰ ਤਾਨਾਸ਼ਾਹੀ ਵਾਲਾ ਸ਼ਾਸਨ ਢੰਗ ਹੋਵੇ। ਜੇ ਅਸੀਂ ਇਸ ਸਹਿਮਤ ਹਾਂ ਤਾਂ ਸਾਡਾ ਸੰਵਿਧਾਨ ਤਾਨਾਸ਼ਾਹੀ ਦੇ ਆਧਾਰ ਨਾ ਹੋਵੇ, ਸੰਸਦੀ ਲੋਕਤੰਤਰ ਉੱਤੇ ਆਧਾਰਿਤ ਹੋਵੇ, ਜਿਸ ਅਧੀਨ ਸਰਕਾਰ ਦਾ ਹਮੇਸ਼ਾ ਇਮਤਿਹਾਨ ਹੁੰਦਾ ਰਹੇ। ਭਾਵ ਇਸ ਸਰਕਾਰ ਲੋਕਾਂ ਪ੍ਰਤੀ ਉੱਤਰਦਾਈ ਹੋਵੇ, ਨਿਆਂ ਪ੍ਰਤੀ ਜਵਾਬਦੇਹ ਹੋਵੇ। ਜਾਂ ਮੈਨੂੰ ਇਹ ਕਹਿਣ ਵਿੱਚ ਕੋਈ ਸੰਕੋਚ ਨਹੀਂ ਹੈ ਕਿ ਸੰਵਿਧਾਨ ਵਿੱਚ ਦਰਜ ਸਿਧਾਂਤ ਦੀ ਕਿਸੇ ਹੋਰ ਸੰਸਦੀ ਸੰਵਿਧਾਨ ਨਾਲੋਂ ਚਾਹੇ ਵੱਧ ਉੱਤਮ ਨਾ ਹੋਣ, ਉਸ ਜਿੰਨੇ ਉੱਤਮ ਤਾਂ ਹਨ ਤਾਂ ਉਹ ਜ਼ਰੂਰ ਹੋਣ। ਕਿਉਂਕਿ ਦੇਖੋ, ਸੰਵਿਧਾਨ ਸਰਕਾਰਾਂ ਦਾ ਇਮਤਿਹਾਨ ਕਿਉਂ ਹੋਵੇ? ਮੀਨਜ਼ ਕਿ ਹਰ 5 ਸਾਲ ਬਾਅਦ ਸਰਕਾਰਾਂ ਬਦਲਦੀਆਂ ਨੇ ਤੇ ਉਹਨਾਂ ਦੇ ਇਹ ਜੋ ਇਮਤਿਹਾਨ ਹੁੰਦੇ ਨੇ ਕਿ ਕੌਣ ਜਿੱਤ ਹਾਰ, ਲੋਕਾਂ ਨੇ ਜਿੱਤ ਹਾਰ ਤੈਅ ਕਰਨੀ ਹੈ। ਅਗਰ ਲੋਕਾਂ ਲਈ ਕੰਮ ਵਧੀਆ ਕੀਤੇ ਨੇ ਤਾਂ ਲੋਕ ਤੁਹਾਨੂੰ ਜਿਤਾਉਣਗੇ, ਅਗਰ ਲੋਕਾਂ ਲਈ ਕੰਮ ਮਾੜੇ ਨੇ ਤਾਂ ਲੋਕ ਤੁਹਾਨੂੰ ਚੱਕ ਕੇ ਤਖਤ ਤੋਂ ਪਰੇ ਸੁੱਟ ਦੇਣਗੇ। ਸੰਵਿਧਾਨ ਨਕਲ ਮਾਤਰ ਨਹੀਂ। ਕਈ ਅਸੈਂਬਲੀਆਂ ਵਿੱਚ, ਅਸੈਂਬਲੀ ਦੇ ਵਿੱਚ ਕਈ ਵਿਰੋਧੀ ਧਿਰਾਂ ਨੇ ਇਹ ਵੀ ਕਿਹਾ ਵੀ ਸੰਵਿਧਾਨ ਨਕਲ ਮਾਤਰ ਨਹੀਂ, ਵੀ ਨਕਲਾਂ ਮਾਰ ਕੇ ਲਿਖਿਆ ਗਿਆ, ਪਰ ਬਾਬਾ ਸਾਹਿਬ ਨੇ ਕਿਹਾ ਵੀ ਇਹ ਸੰਵਿਧਾਨ ਇੱਕ ਨਕਲ ਮਾਤਰ ਨਹੀਂ। ਕਿਹਾ ਗਿਆ ਹੈ ਕਿ ਸੰਵਿਧਾਨ ਦੇ ਇਸ ਮਸੰਦੇ ਵਿੱਚ ਕੁਝ ਵੀ ਨਵਾਂ ਨਹੀਂ, ਇਹ ਤਾਂ ਭਾਰਤ ਸਰਕਾਰ ਦੇ ਸੰਨ 1935 ਦੇ ਐਕਟ ਦਾ ਜਿਉਂ ਦਾ ਤਿਉਂ ਲਿਆ ਗਿਆ ਹੈ ਅਤੇ ਬਾਕੀ ਦਾ ਹੋਰਾਂ ਮੁਲਕਾਂ ਦੇ ਸੰਵਿਧਾਨਾਂ ਤੋਂ ਉਧਾਰਾ ਲਿਆ ਗਿਆ ਹੈ। ਇਸ ਵਿੱਚ ਮੌਲਿਕਤਾ ਬਹੁਤ ਘੱਟ ਹੈ। ਤੇ ਕੋਈ ਪੁੱਛ ਸਕਦਾ ਹੈ ਕਿ ਵਿਸ਼ਵ ਇਤਿਹਾਸ ਦੇ ਵਰਨ ਕਾਲ ਵਿੱਚ ਜੋ ਸੰਵਿਧਾਨ ਬਣਾਇਆ ਜਾਵੇ, ਉਸ ਵਿੱਚ ਕੋਈ ਨਵੀਂ ਚੀਜ਼ ਹੋ ਸਕਦੀ ਹੈ। 100 ਵਰ੍ਹਿਆਂ ਤੋਂ ਉੱਪਰ ਸਮਾਂ ਹੋ ਗਿਆ ਹੈ ਜਦੋਂ ਪਹਿਲਾਂ ਲਿਖਤੀ ਸੰਵਿਧਾਨ ਬਣਿਆ ਸੀ। ਬਾਅਦ ਵਿੱਚ ਕਈ ਮੁਲਕਾਂ ਨੇ ਸੰਵਿਧਾਨ ਨੂੰ ਆਪਣੇ ਸਾਹਮਣੇ ਰੱਖ ਕੇ ਆਪੋ ਆਪਣੇ ਸੰਵਿਧਾਨ ਬਣਾਏ। ਸੰਵਿਧਾਨ ਦਾ ਦਾਇਰਾ ਕੀ ਹੋਣਾ ਚਾਹੀਦਾ ਹੈ, ਬਹੁਤ ਪਹਿਲਾਂ ਤੈਅ ਹੋ ਚੁੱਕਿਆ ਹੈ। ਤੇ ਇਸੇ ਤਰ੍ਹਾਂ ਸੰਵਿਧਾਨ ਦੀਆਂ ਮੁੱਖ ਜਾਂ ਬੁਨਿਆਦੀ ਗੱਲਾਂ ਕਿਹੜੀਆਂ ਹੋਣ, ਸਾਰੀ ਦੁਨੀਆ ਜਾਣ ਚੁੱਕੀ ਹੈ ਕਿ ਇਸ ਧਿਆਨ ਵਿੱਚ ਰੱਖਦਿਆਂ ਆਪਣੀ ਮੁੱਖ ਧਾਰਾਵਾਂ ਵਿੱਚ ਸਾਰੇ ਸੰਵਿਧਾਨ ਇੱਕੋ ਜਿਹੇ ਨਹੀਂ ਦਿਸਣਗੇ, ਇੱਕੋ ਜਿਹੇ ਦਿਸਣਗੇ। ਇਸ ਸਮੇਂ ਇੰਨੀ ਦੇਰੀ ਨਾ ਹੋ ਜਾਏ ਕਿ ਨਵਾਂ ਜੋੜਿਆ ਜਾ ਸਕਦਾ ਹੈ, ਜਾਂ ਇੰਨੀ ਦੇਰੀ ਨਾ ਹੋ ਜਾਏ ਕਿ ਨਵਾਂ ਜੋੜਿਆ ਨਾ ਜਾ ਸਕਦਾ ਹੋਵੇ ਤੇ ਜਾਂ ਜੋੜਿਆ ਜਾ ਸਕਦਾ ਹੋਵੇ, ਉਹ ਇਹ ਕਿ ਪਹਿਲੇ ਸੰਵਿਧਾਨਾਂ ਦੀਆਂ ਤਰੁੱਟੀਆਂ ਦੂਰ ਕਰੇ, ਉਸ ਨੂੰ ਦੇਸ਼ ਦੀਆਂ ਵਰਤਮਾਨ ਲੋੜਾਂ ਅਨੁਸਾਰ ਬਣਾਇਆ ਜਾਵੇ। ਇਸ ਸੰਵਿਧਾਨ ਉਦੇਸ਼ ਉੱਤੇ ਹੋਰ ਦੇਸ਼ਾਂ ਦੇ ਸੰਵਿਧਾਨ ਦੀ ਨਕਲ ਹੋਣ ਦਾ ਦੋਸ਼ ਹੈ। ਮੈਨੂੰ ਯਕੀਨ ਹੈ ਇਸ ਦਾ ਕਾਰਨ ਹੈ ਕਿ ਸੰਵਿਧਾਨ ਦੀ ਪੂਰੀ ਤਰ੍ਹਾਂ ਅਧਿਐਨ ਨਹੀਂ ਕੀਤਾ ਗਿਆ। ਬਾਬਾ ਸਾਹਿਬ ਨੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਕਿ ਇਹਨਾਂ ਨੇ ਸੰਵਿਧਾਨ ਨੂੰ ਪੜ੍ਹਿਆ ਹੀ ਨਹੀਂ ਚੰਗੀ ਤਰ੍ਹਾਂ। ਮੈਂ ਦੱਸ ਚੁੱਕਾ ਹਾਂ ਕਿ ਸੰਵਿਧਾਨ ਦੇ ਖਰੜੇ ਵਿੱਚ ਕੀ ਨਵਾਂ ਹੈ। ਮੈਨੂੰ ਇਹ ਪੱਕਾ ਵਿਸ਼ਵਾਸ ਹੈ ਕਿ ਜਿਨ੍ਹਾਂ ਨੇ ਦੂਜੇ ਸੰਵਿਧਾਨ ਨੂੰ ਪੜ੍ਹਿਆ ਹੈ, ਜੋ ਇਸ ਮੁੱਦੇ ਤੇ ਨਿਰਪੱਖ ਤੇ ਵਿਚਾਰਨ ਲਈ ਤਿਆਰ ਹਨ, ਸਹਿਮਤ ਹੋਣਗੇ, ਤਾਂ ਖਰੜਾ ਕਮੇਟੀ ਤੇ ਦੋਸ਼ ਲਾਇਆ ਜਾ ਸਕਦਾ ਹੈ ਕਿ ਸੰਵਿਧਾਨ ਨਿਰਮਾਣ ਵਿੱਚ ਉਹਨਾਂ ਨੇ ਅੱਖਾਂ ਬੰਦ ਕਰਕੇ ਗੁਲਾਮਾਂ ਦੀ ਤਰ੍ਹਾਂ ਹੋਰ ਸੰਵਿਧਾਨ ਦੀ ਨਕਲ ਕੀਤੀ ਹੈ। ਇਹ ਦੋਸ਼ ਮੇਰੇ ਤੇ ਲਾਇਆ ਜਾ ਰਿਹਾ। ਸੰਵਿਧਾਨ ਦਾ ਕੰਮਕਾਜ ਲੋਕਾਂ ਅਤੇ ਰਾਜਨੀਤਿਕ ਦਲਾਂ ਉੱਤੇ ਨਿਰਭਰ ਕਰਦਾ ਹੈ। ਹੁਣ ਮੈਂ ਮਹਿਸੂਸ ਕਰਦਾ ਕਿ ਸੰਵਿਧਾਨ ਜਿੰਨਾ ਮਰਜ਼ੀ ਚੰਗਾ ਹੋਵੇ, ਜੇ ਨਿਕੰਮਿਆਂ ਦੇ ਹੱਥ ਆ ਗਿਆ ਤਾਂ ਮਾੜਾ ਸਾਬਤ ਹੋਵੇਗਾ। ਦੂਜੇ ਪਾਸੇ ਸੰਵਿਧਾਨ ਕਿੰਨਾ ਵੀ ਮਾੜਾ ਹੋਵੇ, ਜੋ ਇਹ ਚੰਗਾ ਸਾਬਤ ਹੋਵੇਗਾ ਜੇ ਉਹ ਕੰਮ ਕਰਨ ਵਾਲੇ ਲੋਕ ਚੰਗੇ ਹੋਣਗੇ। ਸੰਵਿਧਾਨ ਦਾ ਕਾਰਜ ਪੂਰੀ ਤਰ੍ਹਾਂ ਇਸ ਗੱਲ ਤੇ ਨਿਰਭਰ ਨਹੀਂ ਹੈ ਕਿ ਸੰਵਿਧਾਨ ਦਾ ਸੁਭਾਅ, ਸੰਵਿਧਾਨ ਦਾ ਸਰੂਪ, ਸੰਵਿਧਾਨ ਦਾ ਕੇਵਲ ਰਾਜ ਦੇ ਅੰਗਾਂ ਜਿਵੇਂ ਵਿਧਾਨ ਮੰਡਲ, ਕਾਰਜਪਾਲਿਕਾ ਅਤੇ ਨਿਆਂਪਾਲਿਕਾ ਦੀ ਵਿਵਸਥਾ ਕਰ ਸਕਦਾ। ਰਾਜ ਦੇ ਇਹਨਾਂ ਅੰਗਾਂ ਦੀ ਕਾਰਜ ਪ੍ਰਣਾਲੀ ਜਿਨ੍ਹਾਂ ਤੱਤ ਤੇ ਨਿਰਭਰ ਕਰਦੀ ਹੈ, ਲੋਕ ਆਪਣੇ ਰਾਜਨੀਤਿਕ ਦਲਾਂ ਤੋਂ ਜਨਤਾ ਦੀ ਇੱਛਾ ਤੇ ਨੀਤੀ ਨੂੰ ਲਾਗੂ ਕਰਨ ਦੇ ਸਾਧਨ ਹੁੰਦੇ ਹਨ। ਕੌਣ ਕਹਿ ਸਕਦਾ ਹੈ ਕਿ ਭਾਰਤ ਦੇ ਲੋਕ, ਲੋਕਾਂ ਦੇ ਰਾਜਨੀਤਿਕ ਦਲ ਕਿੱਦਾਂ ਦਾ ਵਿਵਹਾਰ ਕਰਦੇ ਹਨ? ਕੀ ਉਹ ਆਪਣੇ ਉਦੇਸ਼ਾਂ ਦੀ ਪ੍ਰਾਪਤੀ ਲਈ ਸੰਵਿਧਾਨਿਕ ਤੌਰ ਤੇ ਤਰੀਕੇ ਅਪਣਾਉਣਗੇ ਜਾਂ ਕਿ ਕ੍ਰਾਂਤੀਕਾਰੀ ਤਰੀਕਿਆਂ ਨੂੰ ਪਹਿਲ ਦੇਣਗੇ? ਜੇ ਉਹ ਕ੍ਰਾਂਤੀਕਾਰੀ ਸਾਧਨ ਅਪਣਾਉਂਦੇ ਹਨ, ਚਾਹੇ ਸੰਵਿਧਾਨ ਕਿੰਨਾ ਵੀ ਚੰਗਾ ਹੋਵੇ, ਇਹ ਕਹਿਣ ਲਈ ਕਿਸੇ ਸਿਆਣੇ ਦੀ ਲੋੜ ਨਹੀਂ ਕਿ ਸੰਵਿਧਾਨ ਪੱਕਾ ਸਫਲ ਹੈ। ਸੋ ਇਸ ਸੰਵਿਧਾਨ ਬਾਰੇ ਕੋਈ ਨਿਰਣਾ ਦੇਣਾ ਫਜ਼ੂਲ ਹੈ, ਬਿਨਾਂ ਇਹ ਸੋਚਿਆਂ ਕਿ ਲੋਕ ਅਤੇ ਰਾਜਨੀਤਿਕ ਦਲ ਕਿਵੇਂ ਵਿਚਰਦੇ ਹਨ। ਲੋਕਾਂ ਵਿੱਚ ਸੰਵਿਧਾਨਿਕ ਨੈਤਿਕਤਾ ਦਾ ਪਸਾਰਾ ਹੋਣਾ ਅਤਿਅੰਤ ਜ਼ਰੂਰੀ ਹੈ। ਸੰਵਿਧਾਨ ਨੈਤਿਕਤਾ ਦੇ ਵਿਦਵਾਨ ਗਰੋਟੇ ਦਾ ਭਾਵ ਹੈ ਕਿ ਸੰਵਿਧਾਨ ਦੇ ਸਰੂਪ ਅੰਗਾਂ ਪ੍ਰਤੀ ਉੱਚਤਮ ਸਰਧਾ, ਇਹਨਾਂ ਸਰੂਪਾਂ ਦੇ ਅਧੀਨ ਕਾਰਜ ਕਰਨ ਵਾਲੇ ਅਧਿਕਾਰੀਆਂ ਦੀ ਆਗਿਆ ਦਾ ਪਾਲਣ, ਪਰੰਤੂ ਨਾਲ ਹੀ ਨਿਸ਼ਚਿਤ ਕਾਨੂੰਨੀ ਪ੍ਰਬੰਧਾਂ ਅਧੀਨ ਭਾਸ਼ਣ ਅਤੇ ਕਾਰਜ ਸੁਤੰਤਰਤਾ ਦੀ ਬਿਰਤੀ ਪੈਦਾ ਕਰਦੀ ਹੋਵੇ। ਨਾਲ ਹੀ ਉਹਨਾਂ ਅਧਿਕਾਰੀਆਂ ਦੇ ਲੋਕ ਕਾਰਜਾਂ ਬਾਰੇ ਖੁੱਲ੍ਹੀ ਆਲੋਚਨਾ ਵੀ ਖੁੱਲ੍ਹ ਦਿੰਦੀ ਹੈ। ਨਾਲ ਹੀ ਹਰ ਨਾਗਰਿਕ ਦੇ ਮਨ ਵਿੱਚ ਇਹ ਵਿਸ਼ਵਾਸ ਵੀ ਪੈਦਾ ਕਰਦੀ ਹੈ ਹੋਵੇ ਕਿ ਦਲ ਸੰਘਰਸ਼ ਦੀ ਕੁੜੱਤਣ ਦੇ ਬਾਵਜੂਦ ਸੰਵਿਧਾਨ ਦਾ ਸਰੂਪ ਪ੍ਰਤੀ ਉਹਨਾਂ ਵਿਰੋਧੀਆਂ ਅੰਦਰ ਵੀ ਉਹੀ ਆਦਰ ਸਤਿਕਾਰ ਹੈ ਜੋ ਉਸ ਦੇ ਮਨ ਵਿੱਚ ਹੈ। ਇਸ ਗੱਲ ਨੂੰ ਹਰ ਕੋਈ ਸਵੀਕਾਰ ਕਰਦਾ ਹੈ ਕਿ ਲੋਕਤੰਤਰੀ ਸੰਵਿਧਾਨ ਦੇ ਸ਼ਾਂਤੀਪੂਰਵਕ ਚੱਲਣ ਲਈ ਸੰਵਿਧਾਨ ਨੈਤਿਕਤਾ ਪਸਾਰਾ ਜ਼ਰੂਰੀ ਹੈ। ਪਰ ਸੰਵਿਧਾਨ ਦੇ ਦੋ ਗੱਲਾਂ ਹਨ, ਅਫਸੋਸ ਕਿ ਉਹਨਾਂ ਬਾਰੇ ਲੋਕ ਬਹੁਤਾ ਨਹੀਂ ਜਾਣਦੇ। ਪਹਿਲਾ ਕਿ ਸ਼ਾਸਨ ਪੱਧਤੀ ਦਾ ਸੰਵਿਧਾਨ ਪੱਧਤੀ ਨਾਲ ਬਹੁਤ ਨੇੜੇ ਦਾ ਸੰਬੰਧ ਹੈ। ਸ਼ਾਸਨ ਪੱਧਤੀ ਭਾਵ ਸਰੂਪ ਦੋਹਾਂ ਦ੍ਰਿਸ਼ਟੀਕੋਣਾਂ ਦੇ ਵਿਧਾਨ ਪੱਧਤੀ ਅਨੁਸਾਰ ਹੋਣਾ ਚਾਹੀਦਾ ਹੈ। ਦੂਜੀ, ਸੰਵਿਧਾਨ ਦੇ ਸਰੂਪ ਨੂੰ ਬਦਲੇ ਬਿਨਾਂ ਕੇਵਲ ਸ਼ਾਸਨ ਪ੍ਰਣਾਲੀ ਨੂੰ ਬਦਲ ਕੇ ਸੰਵਿਧਾਨ ਨੂੰ ਪੂਰੀ ਤਰ੍ਹਾਂ ਉਲਟਾ ਦੇਣਾ, ਭਾਵੇਂ ਸੰਵਿਧਾਨਿਕ ਭਾਵਨਾ ਨਾਲੋਂ ਬੇਮੁਖ ਕਰ ਦੇਣਾ, ਉਸ ਭਾਵਨਾ ਦਾ ਵਿਰੋਧ ਹੈ। ਇਸ ਤੋਂ ਸਿੱਟਾ ਇਹ ਨਿਕਲਦਾ ਹੈ ਕਿ ਜਿੱਥੇ ਲੋਕ ਸੰਵਿਧਾਨਿਕ ਨੈਤਿਕਤਾ ਦੀ ਓਤਪ੍ਰੋਤ ਹੋਣ, ਜਿਵੇਂ ਕਿ ਗਰੋਟੇ ਨੇ ਕਿਹਾ, ਸੰਵਿਧਾਨਿਕ ਨੈਤਿਕਤਾ ਕੋਈ ਸੁਭਾਵਿਕ ਭਾਵਨਾ ਨਹੀਂ, ਇਸ ਲਈ ਯਤਨ ਕਰਨ ਦੀ ਲੋੜ ਹੈ ਕਿ ਮਹਿਸੂਸ ਕਰਨਾ ਚਾਹੀਦਾ ਹੈ ਕਿ ਸਾਡੇ ਲੋਕਾਂ ਨੇ ਇਸ ਦੀ ਆਦਤ ਪਾਉਣੀ ਹੈ। ਭਾਰਤ ਵਿੱਚ ਲੋਕਤੰਤਰ ਅਜੇ ਉੱਤੋਂ ਉੱਤੇ ਹੈ, ਅਜੇ ਲੋਕਾਂ ਦਾ ਤੰਤਰ ਨਹੀਂ ਬਣਿਆ।
ਹੁਣ ਘੱਟ ਗਿਣਤੀਆਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ ਵੀ ਸੰਵਿਧਾਨ ਦੇ ਵਿੱਚ ਅਸੈਂਬਲੀ ਦੇ ਵਿੱਚ ਬਾਬਾ ਸਾਹਿਬ ਨੇ ਬੋਲਿਆ। ਮੇਰੇ ਮਿੱਤਰ ਕਹਿੰਦੇ ਹਨ ਕਿ ਸੰਵਿਧਾਨ ਬਣਾਇਆ, ਇਹ ਕਹਿਣ ਲਈ ਤਿਆਰ ਹਾਂ ਕਿ ਮੈਂ ਸੰਵਿਧਾਨ ਨੂੰ ਸਾੜਨ ਵਾਲਾ ਪਹਿਲਾ ਵਿਅਕਤੀ ਹੋਵਾਂਗਾ। ਮੈਨੂੰ ਇਹ ਨਹੀਂ ਚਾਹੀਦਾ ਕਿ ਕਿਸੇ ਦੇ ਕੰਮ ਦਾ ਨਹੀਂ ਹੈ, ਪਰ ਜੋ ਵੀ ਹੈ, ਜੇ ਸਾਡੇ ਲੋਕਾਂ ਨੇ ਇਸ ਨਾਲ ਨਿਭਣਾ ਚਾਹੁੰਦੇ ਹਨ ਤਾਂ ਇਹ ਗੱਲ ਕਦੇ ਨਾ ਭੁੱਲਣ ਕਿ ਇੱਥੇ ਬਹੁ ਗਿਣਤੀਆਂ ਹਨ ਤੇ ਘੱਟ ਗਿਣਤੀਆਂ ਵੀ ਹਨ। ਘੱਟ ਗਿਣਤੀਆਂ ਨੂੰ ਇਹ ਕਹਿ ਕੇ ਠੁਕਰਾਇਆ ਨਹੀਂ ਜਾ ਸਕਦਾ ਕਿ ਤੁਹਾਨੂੰ ਮਾਨਤਾ ਦੇਣਾ ਲੋਕਤੰਤਰ ਦੀ ਹਾਨੀ ਹੈ। ਮੈਂ ਕਹਿਣਾ ਹੈ ਕਿ ਘੱਟ ਗਿਣਤੀਆਂ ਨੂੰ ਹਾਨੀ ਪਹੁੰਚਾਉਣ ਨਾਲ ਬਹੁਤ ਵੱਡਾ ਨੁਕਸਾਨ ਹੋਵੇਗਾ। ਪਿਛਲੀ ਵਾਰ ਮੈਂ ਕਿਹਾ ਸੀ ਕਿ ਮੈਂ ਸੰਵਿਧਾਨ ਨੂੰ ਸਾੜਨਾ ਚਾਹੁੰਦਾ ਹਾਂ, ਜਲਦਬਾਜ਼ੀ ਵਿੱਚ ਮੈਂ ਕਾਰਨ ਨਹੀਂ ਦੱਸ ਸਕਿਆ। ਹੁਣ ਮੇਰੇ ਮਿੱਤਰ ਨੇ ਮੈਨੂੰ ਮੌਕਾ ਦਿੱਤਾ ਹੈ, ਮੈਂ ਕਾਰਨ ਦੱਸਾਂਗਾ ਕਿ ਕਾਰਨ ਇਹ ਹੈ ਕਿ ਅਸੀਂ ਇੱਕ ਮੰਦਿਰ ਬਣਾਇਆ ਕਿ ਦੇਵਤੇ ਆਵੇ ਤੇ ਇਸ ਨੂੰ ਵਿੱਚ ਨਿਵਾਸ ਕਰੇ, ਪਰੰਤੂ ਇਸ ਨੂੰ ਪਹਿਲਾਂ ਕਿ ਦੇਵਤੇ ਨੂੰ ਸਥਾਪਿਤ ਕੀਤਾ ਜਾਵੇ, ਸ਼ੈਤਾਨ ਮੰਦਿਰ ਤੇ ਕਾਬਜ ਹੋ ਗਏ। ਮੰਦਿਰ ਨੂੰ ਤਬਾਹ ਕੀਤੇ ਬਿਨਾਂ ਕੋਈ ਚਾਰਾ ਹੈ? ਅਸੀਂ ਨਹੀਂ ਸੀ ਚਾਹਿਆ ਕਿ ਸ਼ੈਤਾਨ ਰਹਿਣ, ਅਸੀਂ ਚਾਹੁੰਦੇ ਸੀ ਕਿ ਦੇਵਤੇ ਇਸ ਵਿੱਚ ਰਹਿਣ। ਇਸ ਕਾਰਨ ਮੈਂ ਕਿਹਾ ਹੈ ਕਿ ਇਸ ਨੂੰ ਜਲਦ ਪਸੰਦ ਕਰਨਾ ਚਾਹੀਦਾ ਹੈ ਜਾਂ ਜਲਾਉਣਾ ਚਾਹੀਦਾ ਜਾਂ ਇਸ ਨੂੰ ਪਸੰਦ ਨਹੀਂ ਕਰਨਾ ਚਾਹੀਦਾ। ਬਾਬਾ ਸਾਹਿਬ ਨੇ ਇਹ ਕਿਹਾ ਕਿ ਅਸੀਂ ਇੱਕ ਮੰਦਿਰ ਬਣਾਇਆ, ਉਸ ਵਿੱਚ ਜਦੋਂ ਅਸੀਂ ਦੇਵਤੇ ਨੂੰ ਕਾਬਜ਼ ਕਰਨਾ ਸੀ, ਲੋਕਾਂ ਨੇ ਆਉਣਾ ਸੀ, ਉਸ ਤੋਂ ਪਹਿਲਾਂ ਉੱਥੇ ਸ਼ੈਤਾਨ ਕਾਬਜ਼ ਹੋ ਗਿਆ। ਇਸ ਲਈ ਮੈਂ ਕਿਹਾ ਸੀ ਕਿ ਇਸ ਸੰਵਿਧਾਨ ਨੂੰ ਜਲਾ ਦੇਣਾ ਚਾਹੀਦਾ ਹੈ, ਕਿਉਂਕਿ ਲੋਕ ਇਸ ਨੂੰ ਜਿੰਨਾ ਚਿਰ ਅਪਣਾਉਂਦੇ ਨਹੀਂ, ਗਲ ਨਹੀਂ ਲਾਉਂਦੇ, ਤਾਂ ਇਹ ਅਸੈਂਬਲੀ ਦੇ ਲੋਕ ਵੀ ਇਸ ਨੂੰ ਅਪਣਾਉਣਗੇ ਨਹੀਂ। ਸੰਵਿਧਾਨ ਇੱਕ ਅਦਭੁਤ ਦਸਤਾਵੇਜ਼ ਹੈ। ਮੈਂ ਫਖਰ ਨਾਲ ਇਹ ਕਹਿੰਦਾ ਹਾਂ ਕਿ ਜੋ ਇਸ ਸੰਵਿਧਾਨ ਨੇ ਦੇਸ਼ ਨੂੰ ਦਿੱਤਾ ਗਿਆ ਹੈ, ਉਹ ਇੱਕ ਅਦਭੁਤ ਦਸਤਾਵੇਜ਼ ਹੈ। ਇਹ ਮੈਂ ਹੀ ਨਹੀਂ ਕਹਿੰਦਾ ਕਿ ਬਹੁਤ ਬਹੁਤ ਲੋਕ ਕਹਿੰਦੇ ਹਨ ਕਿ ਸੰਵਿਧਾਨ ਦੇ ਹੋਰ ਬਹੁਤ ਸਾਰੇ ਵਿਦਿਆਰਥੀਆਂ ਨੂੰ ਚਾਹੁੰਦੇ ਹਨ ਕਿ ਉਹ ਸਰਲ ਤੇ ਬਹੁਤ ਸੌਖਾ ਹੈ। ਸੋ ਇਹ ਸੰਵਿਧਾਨ ਦੇ ਵਿੱਚ ਜੋ ਬਾਬਾ ਸਾਹਿਬ ਨੇ ਅਸੈਂਬਲੀ ਵਿੱਚ ਕਿਹਾ, ਤੇ ਹੁਣ ਮੁੱਖ ਵਿਸ਼ੇਸ਼ਤਾਵਾਂ ਅਸੀਂ ਕੱਲ੍ਹ ਪੜ੍ਹਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ ਤੇ ਲੋਕ ਵੀ ਲੰਬੀਆਂ ਵੀਡੀਓ ਨੂੰ ਸੁਣਨਾ ਪਸੰਦ ਨਹੀਂ ਕਰਦੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸੰਵਿਧਾਨ ਦੇ ਵਿੱਚ ਕੁਝ ਗਲਤ ਬੋਲਿਆ ਗਿਆ ਹੋਵੇ ਜਾਂ ਕੁਝ ਰਹਿ ਗਿਆ ਹੋਵੇ ਬੋਲਣ ਤੋਂ, ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਮਾਫੀ, ਤੁਸੀਂ ਮਾਫ ਕਰਨ ਦੇ ਯੋਗ ਹੋ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਆ ਕਰੋ।